ਸੁੱਕੀ ਖਾਂਸੀ ਇੱਕ ਅਜਿਹੀ ਸਮੱਸਿਆ ਹੈ ਜੋ ਕਿ ਆਮ ਤੌਰ ਦੇ ਉੱਤੇ ਸਰਦੀਆਂ, ਗਲਾ ਖੁਸ਼ਕ ਹੋਣ ਜਾਂ ਫਿਰ ਮੌਸਮ ਬਦਲਣ ਦੇ ਕਾਰਨ ਹੁੰਦੀ ਹੈ ਤੇ ਅਜਿਹੀ ਸਮੱਸਿਆ ਦੇ ਬਾਰੇ ਤੁਹਾਨੂੰ ਜਾਣਕਾਰੀ ਦੇਵਾਂਗੇ, ਕਿਉਂਕਿ ਇਸ ਦਾ ਇਲਾਜ ਤੁਹਾਡੇ ਘਰ ਦੀ ਰਸੋਈ ਦੇ ਵਿੱਚ ਹੀ ਮੌਜੂਦ ਹੈ। ਤਾਂ ਕਿਹਾ ਜਾਂਦਾ ਹੈ ਕਿ ਘਰੇਲੂ ਨੁਸਖੇ, ਇਸ ਤੋਂ ਇਲਾਵਾ ਦਵਾਈਆਂ ਤੋਂ ਇਲਾਵਾ ਘਰੇਲੂ ਨੁਸਖੇ ਖਾਂਸੀ ਦੇ ਵਿੱਚ ਰਾਹਤ ਦੇਣ ਦੇ ਵਿੱਚ ਬਹੁਤ ਪ੍ਰਭਾਵਸ਼ਾਲੀ ਹੁੰਦੇ ਨੇ। ਰਸੋਈ ਦੇ ਵਿੱਚ ਮੌਜੂਦ ਸਧਾਰਨ ਸਮਾਨ ਜਿਵੇਂ ਅਦਰਕ, ਸ਼ਹਿਦ, ਹਲਦੀ ਅਤੇ ਅਜਵਾਇਨ ਵਰਗੇ ਪਦਾਰਥ ਕੁਦਰਤੀ ਤਰੀਕੇ ਦੇ ਨਾਲ ਗਲੇ ਨੂੰ ਆਰਾਮ ਦਿੰਦੇ ਹਨ ਅਤੇ ਖਾਂਸੀ ਨੂੰ ਸ਼ਾਂਤ ਕਰਦੇ ਹਨ। ਆਓ ਕੁਝ ਆਸਾਨ ਅਤੇ ਪ੍ਰਭਾਵਸ਼ਾਲੀ ਘਰੇਲੂ ਨੁਸਖਿਆਂ ਬਾਰੇ ਜਾਣਦੇ ਹਾਂ। ਸਭ ਤੋਂ ਪਹਿਲੇ ਸ਼ਹਿਦ ਕੁਦਰਤੀ ਰੂਪ ਦੇ ਵਿੱਚ ਖਾਂਸੀ ਨੂੰ ਸ਼ਾਂਤ ਕਰਦਾ ਹੈ। ਇਸ ਨੂੰ ਬਣਾਉਣ ਦੇ ਲਈ ਅਦਰਕ ਦਾ ਰਸ ਕੱਢੋ ਅਤੇ ਇਸ ਦੇ ਵਿੱਚ ਇੱਕ ਚਮਚ ਸ਼ਹਿਦ ਮਿਲਾਓ ਤੇ ਇਸ ਮਿਸ਼ਰਣ ਨੂੰ ਦਿਨ ਦੇ ਵਿੱਚ 2 ਜਾਂ 3 ਵਾਰ ਖਾਓ। ਹਲਦੀ ਦੇ ਵਿੱਚ ਐਂਟੀ ਇਨਫਲੇਮੇਟਰੀ ਗੁਣ ਹੁੰਦੇ ਹਨ ਜੋ ਗਲੇ ਦੀ ਖਰਾਸ਼ ਨੂੰ ਘਟਾਉਂਦੇ ਹਨ। ਇਸ ਦੇ ਲਈ ਇੱਕ ਗਲਾਸ ਗਰਮ ਦੁੱਧ ਅਤੇ ਅੱਧਾ ਚਮਚ ਹਲਦੀ ਪਾਊਡਰ ਮਿਲਾਓ ਅਤੇ ਰਾਤ ਨੂੰ ਸੌਣ ਤੋਂ ਪਹਿਲਾਂ ਪਾਓ। ਤੀਸਰੀ ਚੀਜ਼ ਮੁਲੱਠੀ। ਮੁਲੱਠੀ ਦੀ ਜਿਹੜੀ ਜੜ ਹੁੰਦੀ ਹੈ, ਉਹ ਗਲੇ ਦੀ ਸੋਜ ਅਤੇ ਖਾਂਸੀ ਤੋਂ ਰਾਹਤ ਦਿੰਦੀ ਹੈ। ਮੁਲੱਠੀ ਦੀ ਇੱਕ ਛੋਟੀ ਟੁਕੜੀ ਚੂਸਣ ਦੇ ਨਾਲ ਅਤੇ ਇਸ ਨੂੰ ਪਾਣੀ ਦੇ ਵਿੱਚ ਉਬਾਲ ਕੇ ਚਾਹ ਵਾਂਗ ਪੀਣਾ ਚਾਹੀਦਾ ਹੈ। ਉਸ ਤੋਂ ਅਗਲੀ ਚੀਜ਼ ਤੁਲਸੀ ਅਤੇ ਕਾਲੀ ਮਿਰਚ ਦੀ ਚਾਹ। ਤੁਲਸੀ ਅਤੇ ਕਾਲੀ ਮਿਰਚ ਦੇ ਵਿੱਚ ਖਾਂਸੀ ਖਤਮ ਕਰਨ ਵਾਲੇ ਗੁਣ ਹੁੰਦੇ ਹਨ। ਇਸ ਲਈ ਪਾਣੀ ਦੇ ਵਿੱਚ ਕੁਝ ਤੁਲਸੀ ਦੇ ਪੱਤੇ ਅਤੇ ਕਾਲੀ ਮਿਰਚ ਪਾ ਕੇ ਉਬਾਲੋ ਅਤੇ ਇਸ ਨੂੰ ਛਾਣ ਕੇ ਗਲਾਸ ਦੇ ਵਿੱਚ ਪੀਓ। ਤੇ ਇਸ ਤੋਂ ਬਾਅਦ ਗਰਾਰੇ। ਗਰਮ ਪਾਣੀ ਦੇ ਵਿੱਚ ਨਮਕ ਪਾ ਕੇ ਗਰਾਰੇ ਕਰਨੇ ਬਹੁਤ ਜ਼ਰੂਰੀ ਨੇ। ਜੇਕਰ ਤੁਹਾਡਾ ਗਲਾ ਸੁੱਕਿਆ ਹੋਇਆ ਜਾਂ ਫਿਰ ਸੁੱਕੀ ਖਾਂਸੀ ਦੇ ਨਾਲ ਤੁਸੀਂ ਜਿਹੜਾ ਹੈ ਜੂਝ ਰਹੇ ਹੋ, ਗਰਮ ਪਾਣੀ ਦੇ ਵਿੱਚ ਥੋੜਾ ਨਮਕ ਮਿਲਾਓ ਅਤੇ ਦਿਨ ਦੇ ਵਿੱਚ 2 ਤੋਂ 3 ਵਾਰ ਗਰਾਰੇ ਕਰੋ। ਇਹ ਗਲੇ ਦੀ ਸੋਜ ਅਤੇ ਖੁਸ਼ਕ ਨੂੰ ਘਟਾਉਂਦਾ ਹੈ। ਇਸ ਤੋਂ ਬਾਅਦ ਲਸਣ ਅਤੇ ਸਰੀਰ ਨੂੰ ਗਰਮ ਰੱਖਣਾ। ਲਸਣ ਦਾ ਰਸ ਖਾਂਸੀ ਨੂੰ ਘਟਾਉਣ ਦੇ ਵਿੱਚ ਮਦਦਗਾਰ ਹੁੰਦਾ ਹੈ ਅਤੇ ਇਸ ਦੇ ਨਾਲ ਹੀ ਸਰੀਰ ਨੂੰ ਗਰਮ ਰੱਖਣਾ ਵੀ ਬਹੁਤ ਜ਼ਰੂਰੀ ਹੈ। ਤਾਂ ਦੱਸ ਦਈਏ ਕਿ ਇਹ ਜਿਹੜੇ ਨੁਸਖੇ ਅਸੀਂ ਦੱਸੇ ਜਾਂ ਫਿਰ ਤੱਥ ਕਹਿ ਸਕਦੇ ਹਾਂ, ਆਮ ਜਾਣਕਾਰੀ ਦੇ ਉੱਤੇ ਆਧਾਰਿਤ ਨੇ। Now India Punjabi ਇਸ ਦੀ ਕੋਈ ਵੀ ਪੁਸ਼ਟੀ ਨਹੀਂ ਕਰਦਾ। ਅਜਿਹੀ ਹੋਰ ਵਧੇਰੀ ਜਾਣਕਾਰੀ ਦੇ ਲਈ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ now India Punjabi. ਮੈਂ ਤੁਹਾਡੇ ਨਾਲ ਆਂਚਲ ਚੱਕੀ।